ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਆਪਣੀ ਪਾਵਰ ਦਾ ਸਹੀ ਪ੍ਰਯੋਗ ਕੀਤਾ ਗਿਆ। ਅੱਜ ਸ਼ੀਸ਼ਾ ਦਿਖਾ ਦਿੱਤਾ ਗਿਆ ਦਿੱਲੀ ਵਾਲਿਆਂ ਨੂੰ, ਖਾਸ ਕਰਕੇ ਸੁਪਰ ਸੀਐਮ ਨੂੰ। ਹਾਲਾਂਕਿ ਸੁਪਰ ਸੀਐਮ ਦੀ ਮਰਜ਼ੀ ਤੋਂ ਬਿਨਾਂ ਪਿਛਲੇ 3.5 ਸਾਲ ਪੰਜਾਬ ਦੇ ਵਿੱਚ ਪੱਤਾ ਵੀ ਨਹੀਂ ਹਿੱਲਿਆ, ਲੇਕਿਨ ਇਹ ਚਾਬੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਮਰੋੜੀ ਗਈ ਹੈ ਜਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਖੁਦ ਐਕਸ਼ਨ ਲਿਆ ਹੈ ਸੁਪਰ ਸੀਐਮ ਤੇ। ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦਾ ਸੁਪਰ ਸੀਐਮ ਸੀ Raghav Chadda। Raghav Chadda ਜਿਹੜੀਆਂ ਫਾਈਲਾਂ ਉੱਤੇ ਸਿਗਨੇਚਰ ਕਰਦੇ ਸੀ, ਐਸਐਸਪੀ, ਐਸਐਚਓ, ਡੀਐਸਪੀ ਅਤੇ ਆਈਜੀ ਦੀ ਬਦਲੀ ਤੋਂ ਲੈ ਕੇ ਜਿੰਨੀ ਵੀ ਬਿਊਰੋਕ੍ਰੇਸੀ ਹੈ, ਜਿੰਨੀ ਵੀ ਵੱਡੀ ਅਫਸਰਸ਼ਾਹੀ ਹੈ, ਉਹਨਾਂ ਨੂੰ ਹਾਜ਼ਰੀ ਲਗਾਉਣੀ ਪੈਂਦੀ ਸੀ Raghav Chadda ਦੇ ਦਫ਼ਤਰ ਦੇ ਵਿੱਚ। ਤੇ ਦੂਸਰੇ ਪਾਸੇ ਜਿੰਨੇ ਵੀ ਵਿਧਾਇਕ, ਜਿੰਨੇ ਵੀ ਮੰਤਰੀ ਨੇ ਉਸ 50 ਨੰਬਰ ਕੋਠੀ ਦੇ ਵਿੱਚ ਬੈਠਦੇ ਸੀ। ਤੁਹਾਨੂੰ ਦੱਸ ਦਈਏ ਕਿ Raghav Chadda ਨੇ ਕਰੋੜਾਂ ਰੁਪਏ ਉਸ 50 ਨੰਬਰ ਕੋਠੀ ਉੱਤੇ ਖਰਚਿਆ। ਜੇ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਰਿਹਾਇਸ਼ ਅਤੇ Raghav ਚੱਡੇ ਦੀ ਰਿਹਾਇਸ਼ ਦੀ, ਤੇ ਲੋਕ ਕਹਿੰਦੇ ਸੀ ਕਿ Raghav ਚੱਡੇ ਦੀ ਕੋਠੀ ਜਿਹੜੀ ਬੈਸਟ ਹੈ, ਸੀਐਮ ਮਾਨ ਦੀ ਕੋਠੀ ਜਿਹੜੀ ਹੈ ਉਹ ਬੜੀ ਘਟੀਆ ਦਰਜੇ ਦੀ ਹੈ, ਕਿਉਂਕਿ ਰੈਨੋਵੇਸ਼ਨ ਜਿਹੜੀ ਹੈ ਨਹੀਂ ਕੀਤੀ ਗਈ। Raghav ਚੱਡੇ ਨੇ ਜਦੋਂ ਪੰਜਾਬ ਦੀ ਸਰਕਾਰ ਬਣੀ, ਕਰੋੜਾਂ ਰੁਪਏ ਖਰਚ ਕਰਕੇ ਉਸ ਕੋਠੀ ਨੂੰ ਰੈਨੋਵੇਸ਼ਨ ਕੀਤਾ, ਉਸ ਦਾ ਤਾਮ ਝਾਮ, ਉਸ ਨੂੰ ਲਿਪਾਪੋਤੀ ਕੀਤੀ ਗਈ ਤੇ ਮੰਤਰੀ ਅਤੇ ਵਿਧਾਇਕ ਲਾਈਨਾਂ ਦੇ ਵਿੱਚ ਖੜ ਕੇ ਉਹਦੇ ਸਾਹਮਣੇ ਖੜਦੇ ਸੀ। ਵਿਧਾਇਕ ਅਤੇ ਮੰਤਰੀ ਉਸ ਨੂੰ ਆਕਾ ਮੰਨਦੇ ਸੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਅੱਜ Raghav Chadda ਉੱਤੇ ਵੱਡਾ ਐਕਸ਼ਨ ਲਿਆ ਗਿਆ। Raghav Chadda ਹੁਣ ਸੁਪਰ ਸੀਐਮ ਨਹੀਂ ਹੋਣਗੇ। Raghav Chadda ਪਹਿਲਾਂ ਸਾਈਨ ਫਾਈਲਾਂ ਤੇ ਨਹੀਂ ਕਰਨਗੇ, ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਕਰਨ, ਇਹ ਬਰਦਾਸ਼ਤ ਨਹੀਂ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਉਸ 50 ਨੰਬਰ ਕੋਠੀ ਦੇ ਵਿੱਚੋਂ ਕੱਢ ਕੇ ਮਾਰਿਆ ਹੈ ਵੀ ਭਾਈ ਤੁਸੀਂ ਦਿੱਲੀ ਜਾਓ, ਤੁਸੀਂ ਦਿੱਲੀ ਹੋ, ਤੁਸੀਂ ਦਿੱਲੀ ਵਾਲਿਆਂ ਦੀ ਗੱਲ ਕਰਦੇ ਹੋ, ਕਿਉਂਕਿ ਰਾਜ ਸਭਾ ਦੇ ਮੈਂਬਰ ਹੋਣ ਦੇ ਬਾਵਜੂਦ ਕੋਈ ਪੰਜਾਬ ਦੇ ਹੱਕ ਵਾਸਤੇ Raghav Chadda ਵੱਲੋਂ ਗੱਲ ਹੀ ਨਹੀਂ ਕੀਤੀ ਗਈ, ਕਿਉਂਕਿ ਉਹ ਸੱਤਾ ਦਾ ਆਨੰਦ ਮਾਣਨ ਆਏ ਸੀ। ਸੱਤਾ ਦਾ ਆਨੰਦ ਇਵੇਂ ਨਹੀਂ ਮਾਣਿਆ ਜਾ ਸਕਦਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਅੱਜ ਸਾਰੀਆਂ ਪਾਵਰਾਂ ਖੋਹ ਲਈਆਂ ਗਈਆਂ ਨੇ। ਹੁਣ ਮੰਤਰੀਆਂ ਅਤੇ ਵਿਧਾਇਕਾਂ ਨੂੰ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲ ਹਾਜ਼ਰ ਹੋਣਾ ਪਵੇਗਾ। ਜਿੰਨੇ ਵੀ ਵੱਡੀ ਅਫਸਰਸ਼ਾਹੀ ਹੈ, ਬਿਊਰੋਕ੍ਰੇਸੀ ਹੈ, ਉਹ ਹਾਜ਼ਰੀ ਲਗਾਏਗੀ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਦਫ਼ਤਰ ਦੀ। ਹੁਣ ਉਹ Raghav Chadda ਦੇ ਕੋਲ ਨਹੀਂ ਜਾਣਗੇ, ਕਿਉਂਕਿ Raghav Chadda ਦੇ ਕੋਲੋਂ ਉਹ 50 ਨੰਬਰ ਕੋਠੀ ਜਿੱਥੇ ਕਿਸੇ ਸਮੇਂ ਕੈਪਟਨ ਅਮਰਿੰਦਰ ਸਿੰਘ ਵੀ ਰਹਿੰਦਾ ਸੀ, ਜਿੱਥੇ ਕਿਸੇ ਸਮੇਂ ਪ੍ਰਕਾਸ਼ ਸਿੰਘ ਬਾਦਲ ਵੀ ਰਹਿੰਦਾ ਸੀ। ਅੱਜ ਤੋਂ ਪਹਿਲਾਂ ਜਿੰਨੇ ਵੀ ਮੁੱਖ ਮੰਤਰੀ ਬਣੇ, ਉਸ ਕੋਠੀ ਵਿੱਚ ਰਹਿੰਦੇ ਸੀ, ਲੇਕਿਨ Raghav Chadda ਨੇ ਉਹ ਕੋਠੀ ਜਾਣਬੁੱਝ ਕੇ ਮੱਲੀ ਹੋਈ ਸੀ, ਕਿਉਂਕਿ Raghav Chadda ਦਾ ਸੁਪਨਾ ਹੈ ਭਾਰਤ ਦਾ ਪ੍ਰਧਾਨ ਮੰਤਰੀ ਬਣਨਾ। ਇਹ ਗੱਲ ਉਸਨੇ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਕਹੀ ਕਿ ਜਿਹੜੀ ਗੱਲ ਨਾ ਸੋਚੇ ਉਹ ਹੋ ਜਾਵੇਗੀ। ਪ੍ਰਧਾਨ ਮੰਤਰੀ ਬਾਰੇ ਨਾ ਸੋਚੇ ਮੇਰੀ ਧਰਮ ਪਤਨੀ ਪਰਿਣੀਤੀ ਚੋਪੜਾ, ਤੇ ਜੇਕਰ ਨਹੀਂ ਸੋਚੇਗੀ ਤੇ ਮੈਂ ਪ੍ਰਧਾਨ ਮੰਤਰੀ ਬਣ ਜਾਵਾਂਗਾ। ਹਾਲਾਂਕਿ ਇਹ ਸੁਪਨਾ ਹੈ ਅਰਵਿੰਦ ਕੇਜਰੀਵਾਲ ਦਾ, ਤੇ ਅਰਵਿੰਦ ਕੇਜਰੀਵਾਲ ਦੇ ਰਾਹ ਦੇ ਵਿੱਚ ਕੋਈ ਵੀ ਆਵੇਗਾ, ਉਸ ਨੂੰ ਠੁੱਡਾ ਵੀ ਵੱਜੇਗਾ, ਉਸ ਨੂੰ ਠੋਕਰਾਂ ਵੀ ਖਾਣੀਆਂ ਪੈਣਗੀਆਂ। ਸੂਤਰ ਦੱਸਦੇ ਨੇ ਕਿ ਇਹ ਬਾਂਹ ਮਰੋੜੀ ਗਈ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ Raghav Chadda ਦੀ ਕਿ ਇਸ ਨੂੰ ਕੋਠੀ ਦੇ ਵਿੱਚੋਂ ਬਾਹਰ ਕੱਢ ਦਿਓ ਤੇ ਸਾਰੀਆਂ ਇਸ ਦੀਆਂ ਪਾਵਰਾਂ, ਸਾਰੀਆਂ ਸ਼ਕਤੀਆਂ ਖੋਹ ਲਓ। ਅੱਜ ਤੋਂ ਬਾਅਦ ਉਸ 50 ਨੰਬਰ ਕੋਠੀ ਦੇ ਵਿੱਚ Bhagwant Mann ਹੋਣਗੇ ਜਾਂ ਉਹ ਖਾਲੀ ਪਈ ਰਹੇਗੀ। ਜਿਹੜੀ ਖਾਸ ਕਰਕੇ Raghav Chadde ਵਾਲੀ ਕੋਠੀ ਸੀ, ਉਹ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਕੋਠੀ ਸੀ ਤੇ ਉਹਦੇ ਵਿੱਚ ਧੱਕੇ ਨਾਲ ਕਬਜ਼ਾ ਕੀਤਾ ਗਿਆ, ਲੇਕਿਨ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਕਬਜ਼ਾ ਵੀ ਛੁਡਾਇਆ, ਦਿੱਲੀ ਵੀ ਭਜਾ ਦਿੱਤਾ। ਸਾਰੀਆਂ ਪਾਵਰਾਂ ਅੱਜ ਪੰਜਾਬ ਦੇ ਮੁੱਖ ਮੰਤਰੀ Bhagwant Mann ਕੋਲ ਆਈਆਂ ਨੇ। ਹੁਣ Bhagwant Mann ਆਪਣੇ ਪੱਧਰ ਤੇ ਵੱਡੇ ਫੈਸਲੇ ਲੈ ਸਕਦੇ ਨੇ। ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਯਾਨੀ ਕਿ Raghav Chadda ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਵੱਲੋਂ ਮਨ ਆਈਆਂ ਕੀਤੀਆਂ ਗਈਆਂ, ਕੋਈ ਪੰਜਾਬ ਦੇ ਮੁੱਦੇ ਦੀ ਗੱਲ ਨਹੀਂ ਕੀਤੀ ਗਈ। ਤੇ ਦੂਸਰੇ ਪਾਸੇ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਕਿਹਾ ਗਿਆ ਕਿ ਮੇਰਾ ਸੁਪਨਾ ਹੈ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਕਿਉਂਕਿ ਅਰਵਿੰਦ ਕੇਜਰੀਵਾਲ ਨਹੀਂ ਚਾਹੁੰਦਾ ਕਿ ਮੇਰੀ ਜਗ੍ਹਾ ਕੋਈ ਹੋਰ ਲਵੇ। ਧੰਨਵਾਦ।